ਅੱਜ ਚੰਡੀਗੜ੍ਹ ਨਗਰ ਨਿਗਮ ਹਾਊਸ ਦੀ ਬੈਠਕ ਸੀਗੀ, ਜਿਸ ਵਿੱਚ BJP ਦੇ ਕੌਂਸਲਰਾਂ ਨੇ ਇੱਕ ਏਜੰਡੇ ਦਾ ਵਿਰੋਧ ਕੀਤਾ, ਜਿਸ ਕਰਕੇ ਮਜਬੂਰੀ ਵਿੱਚ ਜਿਹੜੇ ਚੰਡੀਗੜ੍ਹ ਨਗਰ ਨਿਗਮ ਦੇ ਮੇਅਰ ਹੈਗੇ ਆ, ਉਹਨਾਂ ਨੂੰ ਬਾਹਰ ਕਢਾਉਣਾ ਪਿਆ। ਫੋਰਸਫੁਲੀ ਜਿਹੜਾ ਉਹ ਬਾਹਰ ਕੱਢਿਆ ਗਿਆ। ਏਜੰਡਾ ਜਿਹੜਾ ਸੀਗਾ ਉਸ ਸਮੇਂ ਜਿਹੜਾ ਚਰਚਾ ਹੋ ਰਹੀ ਸੀਗੀ, ਉਹ ਏਜੰਡਾ ਸੀਗਾ ਸ਼ਹਿਰ ਵਾਸੀਆਂ ਨੂੰ 20,000 ਲੀਟਰ ਪਾਣੀ ਮੁਫਤ ਦੇਣ ਦਾ। ਸਾਡੇ ਨਾਲ ਅਰੁਣ ਸੂਦ ਜੀ ਆ। ਅਰੁਣ ਸੂਦ ਜੀ ਪੂਰਵ ਮੇਅਰ ਹੈ ਅਤੇ ਚੰਡੀਗੜ੍ਹ BJP ਦੇ ਪੂਰਵ ਪ੍ਰਧਾਨ ਵੀ ਰਹੇ ਆ। ਉਹਨਾਂ ਨਾਲ ਗੱਲਬਾਤ ਕਰਦੇ ਆ। ਇਹ ਉਸ ਸਮੇਂ ਹਾਊਸ 'ਚ ਮੌਜੂਦ ਸੀਗੇ, ਹਾਲਾਂਕਿ ਜਿਹੜੀ ਪਬਲਿਕ ਗੈਲਰੀ ਹੈ ਉਸ 'ਚ ਬੈਠੇ ਸੀਗੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਕਹਿਣਾ ਚਾਹੋਗੇ?
ਗੋਇਲ ਸਾਹਿਬ, ਸਭ ਨਾਲੋਂ ਪਹਿਲਾਂ ਤਾਂ ਤੁਸੀਂ ਕਿਹਾ ਕਿ ਜਦੋਂ 20,000 ਲੀਟਰ ਪਾਣੀ ਦੇ ਬਿੱਲ ਏਜੰਡੇ ਦੀ ਚਰਚਾ ਆਈ, ਉਦੋਂ ਕੱਢਿਆ ਗਿਆ ਸੀ। ਜਦੋਂ ਬੁੜੈਲ ਦੇ ਵਿੱਚ 72 ਲੱਖ ਰੁਪਏ ਦੀ ਪਾਈਪਲਾਈਨ, ਜਿਹੜੀ ਪਾਣੀ ਦੀਆਂ ਪਾਈਪਾਂ ਖਰਾਬ ਹੋ ਚੁੱਕੀਆਂ ਨੇ, ਉਹਨਾਂ ਨੂੰ ਰਿਪਲੇਸ ਕਰਨ ਦਾ ਏਜੰਡਾ ਆਇਆ ਔਰ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਉਹਨੂੰ ਰੋਕਿਆ, ਤਦ ਜਿਹੜੇ ਸਾਡੇ ਕਾਉਂਸਲਰਸ ਨੇ ਵਿਰੋਧ ਕੀਤਾ, ਕਿਉਂਕਿ ਉੱਥੋਂ ਦੇ ਜਿਹੜੇ ਲੋਕਲ ਕਾਉਂਸਲਰ ਨੇ ਉਹ ਕੰਵਰਜੀਤ ਸਿੰਘ ਰਾਣਾ ਜੀ ਨੇ, ਉਹਨਾਂ ਨੇ ਜਦ ਕਿਹਾ ਕਿ ਮੇਰੇ ਲੋਕਾਂ ਨੂੰ ਗੰਦਾ ਪਾਣੀ ਲਗਾਤਾਰ ਆ ਰਿਹਾ ਔਰ ਇਹ ਸਾਰੇ ਐਸਟੀਮੇਟਸ ਜਿਹੜੇ ਨੇ ਕੰਪੀਟੈਂਟ ਆਫੀਸਰਸ ਨੇ ਬਣਾਏ ਨੇ, ਜਾਣਬੁੱਝ ਕੇ ਇੰਟੈਂਸ਼ਨਲੀ ਵੀ ਇਹ BJP ਦੇ ਪਾਰਸ਼ਦ ਦਾ ਏਰੀਆ ਹੈ, ਇਸ ਕਰਕੇ ਰੋਕਿਆ ਗਿਆ। ਉਸ ਦੇ ਵਿਰੋਧ 'ਚ ਜਦੋਂ ਆਪਣੀਆਂ ਵਿਰੋਧ ਕਰਕੇ ਸੀਟਾਂ 'ਤੇ ਬੈਠ ਚੁੱਕੇ ਸੀ, ਸੀਟਾਂ ਤੋਂ ਉਠਾ ਕੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ। ਇਸ ਕਰਕੇ ਇਹ BJP ਨੇ ਨਹੀਂ, ਉਹਨਾਂ ਨੇ ਇਸ ਸਾਜ਼ਿਸ਼ ਨੂੰ ਰਚਿਆ। ਰਹੀ ਗੱਲ ਜਿਹੜੀ ਹੈ ਤੁਸੀਂ ਕਿਹਾ 20,000 ਲੀਟਰ ਪਾਣੀ ਦੀ, ਇਹ ਇੱਕ ਏਜੰਡਾ ਲੈ ਕੇ ਆਏ ਨੇ, 20,000 ਲੀਟਰ ਪਾਣੀ ਵੀ ਅਸੀਂ ਜਿਹੜਾ ਹੈਗਾ ਉਹ ਦਿਆਂਗੇ। ਇੱਕ ਲਾਈਨ ਦਾ ਏਜੰਡਾ, ਉਹਦਾ ਖਰਚਾ ਕਿੱਥੋਂ ਹੋਏਗਾ, ਉਹਦੇ 'ਤੇ ਕਿਆ ਆਡਿਟ ਆਬਜੈਕਸ਼ਨ। ਮੈਂ ਤੁਹਾਨੂੰ ਦੱਸ ਦਵਾਂ, ਦਿੱਲੀ ਜਿਹੜੀ ਹੈ, ਦਿੱਲੀ ਵਿਧਾਨ ਸਭਾ ਹੈ। ਵਿਧਾਨ ਸਭਾ ਦੇ ਵਿੱਚ ਕੋਈ ਕਾਨੂੰਨ ਪਾਸ ਕੀਤਾ ਜਾ ਸਕਦਾ, ਕਾਨੂੰਨ ਦੇ ਉੱਤੇ ਆਡਿਟ ਆਬਜੈਕਸ਼ਨ ਨਹੀਂ ਲੱਗਦਾ। ਯਾਨੀ ਕਿ ਦੇਸ਼ ਦੀ ਵਿਧਾਨ ਸਭਾ ਔਰ ਦੇਸ਼ ਦੀ ਪਾਰਲੀਮੈਂਟ ਜਿਹੜੀ ਹੈ ਉਹ ਕੋਈ ਕਾਨੂੰਨ ਪਾਸ ਕਰਦੀ ਹੈ ਤਾਂ ਉਸ ਕਾਨੂੰਨ ਦੇ ਉੱਤੇ ਉਸ 'ਚ ਕੋਈ ਡਿਸਕਾਊਂਟ ਦਿੰਦੀ ਹੈ, ਕੋਈ ਬਿਜਲੀ ਦਿੰਦੀ ਫ੍ਰੀ ਦਿੰਦੀ ਹੈ, ਕੋਈ ਪਾਣੀ ਫ੍ਰੀ ਦਿੰਦੀ ਹੈ, ਉਹਦੇ ਉੱਤੇ ਆਡਿਟ ਆਬਜੈਕਸ਼ਨ ਨਹੀਂ ਲੱਗਦਾ। ਜਿਹੜੀ ਕਾਰਪੋਰੇਸ਼ਨ ਨਗਰ ਨਿਗਮ ਉਹ ਥਰਡ ਗਵਰਨਮੈਂਟ ਹੈ। ਇਹਦੇ ਵਿੱਚ ਸਾਡੇ ਕੋਲ ਲੈਜਿਸਲੇਟਿਵ ਪਾਵਰਾਂ ਨਹੀਂ ਹੈ। ਅਸੀਂ ਪ੍ਰਸਤਾਵ ਪਾਸ ਕੀਤਾ ਜਿਹੜਾ subject to approval by the secretary local government ਹੈ।
ਬਿਲਕੁਲ।
ਜਦੋਂ ਇਹ ਅਸੀਂ ਅੱਜ ਵੀ ਕਮਿਸ਼ਨਰ ਤੋਂ ਪੁੱਛਿਆ ਸਾਡੇ ਕਾਉਂਸਲਰਸ ਨੇ ਕਿ ਕਿਆ ਤੁਸੀਂ ਇਸ ਏਜੰਡੇ ਦੇ ਨੂੰ ਫੇਵਰ ਕਰੋਗੇ ਜਾਂ ਇਹਦੇ ਤੇ ਡਾਈਸੈਂਟ ਨੋਟ ਦਿਓਗੇ? ਉਹਨਾਂ ਨੇ ਕਿਹਾ ਮੈਂ ਡਾਈਸੈਂਟ ਨੋਟ ਦਿਆਂਗੀ, ਕਿਉਂਕਿ ਉਹਨਾਂ ਦੀ ਮਜਬੂਰੀ ਹੈ। ਜਿਹੜਾ ਏਜੰਡਾ ਮੇਅਰ ਸਾਹਿਬ ਆਪਣੇ ਕਮਿਸ਼ਨਰ ਤੋਂ ਨਹੀਂ ਅਪਰੂਵ ਕਰਾ ਸਕਦੇ, ਉਹ ਏਜੰਡਾ ਜਾ ਕੇ ਜਦੋਂ ਲੋਕਲ ਗਵਰਨਮੈਂਟ ਕੋਲੇ ਜਾਏਗਾ, ਜਦੋਂ ਆਡਿਟ ਬ੍ਰਾਂਚ ਦੇ ਵਿੱਚ ਉਹਦੇ ਤੇ ਆਡਿਟ ਪੈਰਾ ਬਣੇਗਾ, ਉਹ ਕਿਸ ਤਰ੍ਹਾਂ ਹੋਏਗਾ? ਅਸੀਂ ਉਹਦੇ ਤੇ ਦੂਸਰਾ ਰਾਹ ਕੱਢ ਕੇ ਦੱਸਿਆ ਕਿ ਤੁਸੀਂ 20,000 ਲੀਟਰ ਪਾਣੀ ਫ੍ਰੀ ਦੇਣਾ, 40,000 ਲੀਟਰ ਪਾਣੀ ਫ੍ਰੀ ਦਿੱਤਾ ਜਾ ਸਕਦਾ। ਤੁਸੀਂ ਜਿਹੜਾ ਪਾਣੀ ਕਜੌਲੀ ਵਾਟਰ ਵਰਕਸ, ਜਿਹੜਾ ਜਿੱਥੇ ਸਪਲਾਈ ਉੱਥੋਂ ਪੰਪਿੰਗ ਸਟੇਸ਼ਨ ਹੈ, ਜਿੱਥੋਂ 29 ਕਿਲੋਮੀਟਰ ਦੂਰ ਤੋਂ ਪਾਣੀ ਆਉਂਦਾ, ਅਸੀਂ ਕਰੋੜਾਂ ਰੁਪਈਆ ਜਿਹੜਾ ਹੈਗਾ ਸਾਲ ਦਾ ਪੰਜਾਬ ਗਵਰਨਮੈਂਟ ਨੂੰ ਦੇ ਰਹੇ ਹਾਂ। ਪੰਜਾਬ ਗਵਰਨਮੈਂਟ ਉਹ ਪੈਸਾ ਛੱਡ ਦੇਵੇ, ਉਹ ਪੈਸੇ ਦੇ ਨਾਲ ਹੀ ਅਸੀਂ 40,000 ਲੀਟਰ ਜਿਹੜਾ ਹੈਗਾ ਉਹ ਮਹੀਨੇ ਦਾ ਪਾਣੀ ਫ੍ਰੀ ਦੇ ਸਕਦੇ ਹਾਂ। ਨੰਬਰ 2, ਅਸੀਂ ਉਹ ਮੇਅਰ ਸਾਹਿਬ ਨੂੰ ਪੁੱਛਿਆ ਕਿ ਤੁਸੀਂ ਇੱਕ ਐਗਰੀਮੈਂਟ ਹੋਇਆ 24x7 ਦਾ, ਉਸ ਐਗਰੀਮੈਂਟ ਦੇ ਤਹਿਤ ਜਿਹੜਾ ਹੈਗਾ ਉਹਨਾਂ ਨੇ ਉਹਦੇ ਵਿੱਚ ਇਸ ਸਾਲ ਕਿੰਨਾ ਟੈਰਿਫ ਰਹੇਗਾ, ਅਗਲੇ ਸਾਲ ਕਿੰਨਾ, ਹਰ ਸਾਲ ਦਾ ਟੈਰਿਫ ਡਿਫਾਈਨਡ ਹੈ, MOU sign ਹੈ ਕਾਰਪੋਰੇਸ਼ਨ ਦੇ ਵਿੱਚ ਤੇ ਫਰਾਂਸ ਗਵਰਨਮੈਂਟ ਦੇ ਵਿੱਚ। 600 ਕਰੋੜ ਰੁਪਏ ਦੀ ਸਬਸਿਡੀ ਆਈ, 24 ਘੰਟੇ ਸੱਤੋਂ ਦਿਨ ਪਾਣੀ ਆਉਣਾ। ਕਿਆ ਇਹ ਮੇਅਰ ਸਾਹਿਬ ਇੰਸ਼ੋਰ ਕਰਨਗੇ ਕਿ ਐਗਰੀਮੈਂਟ MOU breach ਨਹੀਂ ਹੋਊਗਾ, ਟੁੱਟੂਗਾ ਨਹੀਂ? ਸ਼ਹਿਰ ਦੇ ਵਿੱਚ 24 ਘੰਟੇ 24x7 ਦਾ ਪਾਣੀ ਦੀ ਸਪਲਾਈ 'ਚ ਨਹੀਂ ਪਏਗਾ? ਦੂਸਰਾ ਪ੍ਰਸ਼ਨ ਸੀ ਵੀ ਇਹ ਇੰਸ਼ੋਰ ਕਰਨ, ਜਨਤਾ ਨੂੰ ਦੱਸਣ। ਤੀਸਰਾ ਸਾਡਾ ਸੀਗਾ ਕਿ ਜਿਹੜਾ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਇੱਕ ਜਿਹੜੀ ਗੱਲ ਕੀਤੀ ਹੈ ਕਿ ਅਸੀਂ ਇੱਥੋਂ ਪਾਸ ਕਰਤਾ, ਅਸੀਂ ਜਿਹੜਾ ਹੁਣ ਇਹਨਾਂ ਨੇ ਸਾਨੂੰ ਬਾਹਰ ਕੱਢ ਕੇ ਜਦੋਂ ਦੁਬਾਰਾ ਅਸੀਂ ਏਜੰਡਾ ਅਸੀਂ ਲਿਆਂਦਾ, ਏਜੰਡਾ ਇਹ ਸੇਮ ਤਿੰਨ ਜਿਹੜਾ ਹੈਗਾ 3 ਨੰਬਰ ਟੇਬਲ ਏਜੰਡਾ ਅਸੀਂ ਉਸ ਤੋਂ ਬਾਅਦ ਪੇਸ਼ ਕੀਤਾ, ਤੇ ਫਿਰ ਇਹਨਾਂ ਨੇ ਇੱਕ ਫ੍ਰੀ ਪਾਰਕਿੰਗ ਦਾ ਏਜੰਡਾ ਲਿਆਂਦਾ, ਉਹਨੂੰ 4 ਨੰਬਰ ਵਾਲਾ, ਸਾਡੇ ਵਾਲਾ ਏਜੰਡਾ ਕਿਉਂ ਨਹੀਂ? ਜੇ ਸੇਮ ਹੈ ਤਾਂ ਜੇ ਸੱਚੇ ਸੁੱਚੇ ਡਿਸਕਸ ਕਰਨ ਨਾ ਹਾਊਸ ਦੇ ਵਿੱਚ, ਉਹਨਾਂ ਦਾ ਏਜੰਡਾ ਉਹ ਮੇਅਰ ਸਾਹਿਬ ਲਿਆ ਕੇ ਕਰ ਸਕਦੇ ਆ, ਜਿਹੜਾ BJP agenda ਲਿਆ ਰਹੀ ਹੈ ਉਹ ਡਿਸਕਸ ਨਹੀਂ ਕਰਨਗੇ। ਇਸ ਦਾ ਮਤਲਬ ਉਹਨਾਂ ਦੇ ਮਨ ਦੇ ਵਿੱਚ ਕਿਤੇ ਕਿਤੇ ਨਾ ਕਿਤੇ ਚੋਰ ਹੈ ਔਰ ਕਿਤੇ ਨਾ ਕਿਤੇ ਸਿਰਫ ਉਹ ਜਿਹੜੀ ਹੈਗੀ ਹੈ ਵਾਹ ਵਾਹੀ ਲੁੱਟਣਾ ਚਾਹੁੰਦੇ ਆ। ਅਸੀਂ ਜਦੋਂ ਏਜੰਡਾ ਪੇਸ਼ ਕੀਤਾ, ਉਹਦੇ ਵਿੱਚ ਅਸੀਂ ਇਹ ਵੀ ਲਿਖਿਆ ਕਿ ਮੇਅਰ ਸਾਹਿਬ ਇੰਸ਼ੋਰ ਕਰਨਗੇ ਕਿ ਇਹ ਏਜੰਡਾ ਉਹ ਪਾਸ ਕਰਾ ਕੇ ਕੋਡ ਆਫ ਕੰਡਕਟ ਤੋਂ ਪਹਿਲਾਂ ਲੋਕਾਂ ਨੂੰ ਪਾਣੀ ਫ੍ਰੀ ਦੇਣਗੇ। ਹਫਤੇ 10 ਦਿਨਾਂ ਦੇ ਅੰਦਰ ਕੋਡ ਆਫ ਕੰਡਕਟ ਲੱਗਣਾ। ਇਹਨਾਂ ਨੇ ਕਹਿਣਾ ਜੀ BJP ਨੇ ਹੁਣ ਕੋਡ ਆਫ ਕੰਡਕਟ ਲਾਤਾ, ਉਹ ਵੀ ਅਸੀਂ ਲਾਣਾ ਵੀ ਸਾਡੇ ਤੇ ਦੋਸ਼ ਮੜਨਾ। ਫਿਰ ਜਦੋਂ ਤੁਹਾਨੂੰ ਮੈਂ ਤੁਹਾਨੂੰ ਦੱਸਿਆ ਆਡਿਟ ਪੈਰਾ ਬਣਨਾ ਔਰ ਸੈਕਟਰੀ ਲੋਕਲ ਗਵਰਨਮੈਂਟ ਨੇ ਕਿਸੇ ਅਫਸਰ ਨੇ ਇਹਦੇ ਸਪੋਰਟ ਨਹੀਂ ਕਰਨੀ, ਉਦੋਂ ਇਹਨਾਂ ਨੇ ਕਹਿਣਾ ਜੀ BJP ਦੇ ਅਫਸਰ ਹੈ। ਉਹਨਾਂ ਨੇ ਲੋਕਾਂ ਤੋਂ ਇਹਨਾਂ ਨੂੰ ਲੱਗਦਾ ਕਿ ਲੋਕ ਸ਼ਾਇਦ ਇੰਨੇ ਬੇਵਕੂਫ ਨੇ ਵੀ ਇਹਨਾਂ ਦਾ 20,000 ਲੀਟਰ ਦਾ ਪਾਣੀ ਗਿਆ ਤਾਂ ਲੋਕਾਂ ਨੂੰ ਯਕੀਨ ਹੋ ਜਾਏਗਾ। ਇਸ ਕਰਕੇ ਮੈਂ ਸਿਰਫ ਔਰ ਸਿਰਫ ਜਿਹੜਾ ਹੈ ਝੂਠ ਦਾ ਪੁਲਿੰਦਾ ਨੇ। ਅੱਜ ਇਹਨਾਂ ਨੇ ਡਿਵੈਲਪਮੈਂਟ ਦਾ ਏਜੰਡਾ ਬੜੈਲ ਦਾ, ਜੇ ਇੰਨੇ ਹੀ ਲੋਕਾਂ ਨੂੰ ਪਾਣੀ ਦੇਣ ਦੇ ਹਮਦਰਦ ਨੇ ਤਾਂ ਮਿਸਿਸ ਬਬਲਾ ਨੇ ਹਾਊਸ ਦੇ ਵਿੱਚ ਕਿਹਾ ਕਿ 70 ਲੱਖ ਰੁਪਏ ਦੀ ਪਾਈਪਲਾਈਨ ਜਿਹੜਾ ਬੜੈਲ ਵਰਗੇ ਪਿੰਡ ਦੇ ਵਿੱਚ ਸਾਰੇ ਤੁਹਾਡੇ ਪਿੰਡ ਨੂੰ ਗੰਦਾ ਪਾਣੀ ਜਾ ਰਿਹਾ, ਉਹਦੀ ਪਾਈਪਲਾਈਨ ਚੇਂਜ ਹੋਣ ਵਾਲੀ ਹੈ, ਉਹ ਏਜੰਡਾ ਇਹਨਾਂ ਨੇ ਰੋਕਤਾ ਬਿਨਾਂ ਕਿਸੇ ਕਾਰਨ ਤੋਂ। ਉੱਤੇ ਕਮੇਟੀ ਬਣਾਓ ਜੀ, ਕਮੇਟੀ ਦੀ ਰਿਪੋਰਟ ਆਏ, ਸਾਰੇ XEN, SDO, SC, chief engineer level ਤੇ ਚੈੱਕ ਹੋ ਕੇ ਆਉਂਦਾ ਏਜੰਡਾ। ਇਸ ਕਰਕੇ ਕਿਤੇ ਨਾ ਕਿਤੇ ਜੇ ਇੰਨੇ ਸੀਰੀਅਸ ਹੈ ਪਾਣੀ ਬਾਰੇ ਤਾਂ ਪਾਣੀ ਦੀਆਂ ਪਾਈਪਾਂ ਬਦਲਣ ਤੋਂ ਕਿਉਂ ਮਨਾ ਕਰਤਾ? ਕਿਆ ਪਾਣੀ ਫ੍ਰੀ ਦੇ ਕੇ ਤੇ ਗੰਦਾ ਪਾਣੀ ਪਿਲਾਉਣਗੇ? ਇਸੇ ਤਰੀਕੇ ਦੇ ਨਾਲ ਜਿਹੜਾ ਹੈ ਇਹਨਾਂ ਨੇ ਸਵੇਰੇ 2-3 ਘੰਟੇ ਵੇਸਟ ਕੀਤੇ। ਪਿਛਲੀ 9 ਜਨਵਰੀ ਦੀ ਮੀਟਿੰਗ ਦੇ ਮਿੰਟਸ ਜਿਹੜੇ ਹੈ ਅਪਰੂਵ ਹੋਣ ਲਈ ਆ ਸਕਦੇ ਆ ਔਰ 4 ਮਾਰਚ ਦੇ ਜਿਹਦੇ ਵਿੱਚ senior deputy mayor, deputy mayor ਦਾ ਇਲੈਕਸ਼ਨ ਹੋਇਆ, ਉਹ ਕਹਿੰਦੇ ਅਸੀਂ ਅਪਰੂਵ ਨਹੀਂ ਕਰਾਵਾਂਗੇ।
ਜਦੋਂ ਅਸੀਂ ਉਹਨਾਂ ਨੂੰ ਰੂਲਸ ਦੱਸੇ, ਰੈਗੂਲੇਸ਼ਨ ਦੱਸੀ, ਤੇ ਉਹ ਫਿਰ 2 ਘੰਟੇ ਦੀ ਸਮਾਂ ਵੇਸਟ ਕਰਨ ਤੋਂ ਬਾਅਦ ਲੈ ਵੀ ਆਏ। ਇਸ ਕਰਕੇ ਇਹਨਾਂ ਨੂੰ ਹਾਊਸ ਨਾ ਤਾਂ ਚਲਾਉਣਾ ਆਉਂਦਾ, ਇਹ ਅਰਾਜਕਤਾ ਦੀ ਪਾਰਟੀ ਹੈ। ਮੈਨੂੰ ਜੋ ਲੱਗਦਾ ਪਿਆ ਕਿ ਇਹ ਟੋਟਲ ਭੇਦਭਾਵ ਕਰਨਗੇ, ਇਹਨਾਂ ਨੂੰ ਇਹ ਨਹੀਂ ਪਤਾ।
ਸੂਦ ਸਾਹਿਬ, ਮੈਂ ਹੋਰਾਂ ਨਾਲ ਵੀ ਗੱਲਬਾਤ ਕਰਦਾ ਕਿਉਂਕਿ ਸਾਡੇ ਕੋਲ ਟਾਈਮ ਘੱਟ ਹੈ, ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਸੀਨੀਅਰ ਡਿਪਟੀ ਮੇਅਰ ਆ, ਉਹਨਾਂ ਦਾ ਕੀ ਕਹਿਣਾ ਸਰ ਇਸੀ ਮੁੱਦੇ ਤੇ? ਸੂਦ ਸਾਹਿਬ ਦਾ ਕਹਿਣਾ ਹੈ ਕਿ ਇਹ ਇਲੈਕਸ਼ਨ ਮੁੱਦਾ ਹੈਗਾ, ਇਲੈਕਸ਼ਨ ਕਰਕੇ ਜਿਹੜਾ ਇਹ ਮੁੱਦਾ ਲਿਆਂਦਾ ਗਿਆ, ਏਜੰਡਾ ਜਿਹੜਾ ਲਿਆਂਦਾ ਗਿਆ ਵੀ ਕਿਉਂਕਿ ਕੋਡ ਆਫ ਕੰਡਕਟ ਲਾਗੂ ਹੋਣਾ ਔਰ ਇਹ ਪਾਸ ਜਿਹੜਾ ਨਹੀਂ ਹੋਣਾ ਔਰ ਇਸ ਚੀਜ਼ ਦਾ ਜਿਹੜਾ ਠਿਕਰਾ BJP ਦੇ ਉੱਪਰ ਫੋੜਿਆ ਜਾਏਗਾ।
ਬਿਲਕੁਲ, ਸਾਡੇ ਪੂਰਵ ਪ੍ਰਧਾਨ ਜੀ ਨੇ ਦੱਸਿਆ ਹੈ ਕਿ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਜਿਵੇਂ ਕਿ ਸਾਡਾ ਅੱਜ ਬੜੈਲ ਪਿੰਡ ਦਾ ਏਜੰਡਾ ਆਇਆ ਸੀਗਾ, ਤਾਂ ਜਿਹੜਾ ਉਹ ਲਾਡੀ ਹੈਗਾ ਜਸਵੀਰ, ਕਿਆ ਨਾਮ ਹੈ ਉਹਦਾ ਪੂਰਾ? ਜਸਵੀਰ, ਹਾਂ, ਜਸਵੀਰ ਲਾਡੀ ਹੈ ਜੀ। ਉਹਨਾਂ ਦੇਖੋ ਕਿੱਡੀ ਬੇਸ਼ਰਮੀ ਵਾਲੀ ਗੱਲ ਹੈ, ਇੱਦਾਂ ਥਾਪੀ ਮਾਰ ਕੇ ਬੋਲਿਆ, ਕਹਿੰਦਾ ਵੀ ਬਿਲਕੁਲ ਏਜੰਡਾ ਜਿਹੜਾ ਇਹ ਪਾਸ ਨਹੀਂ ਹੋਊਗਾ, ਇਹਦੀ ਕੋਈ SDO ਦੀ ਰਿਪੋਰਟ ਨਹੀਂ, ਐਕਸ਼ਨ ਦੀ ਰਿਪੋਰਟ ਨਹੀਂ। ਉਹਦੇ ਸਾਰਾ SDO ਦੇ ਸਾਈਨ ਹੈ, ਐਕਸ਼ਨ ਦੇ ਸਾਈਨ ਹੈ, ਹੋਰ ਇਹਦੇ ਉੱਪਰ ਕਿਆ ਚਾਹੀਦਾ ਆਪਾਂ ਨੂੰ? ਠੀਕ ਹੈ ਨਾ ਜੀ। ਵਾਰ-ਵਾਰ ਕਹਿ ਰਹੇ ਹਾਂ ਕਿ ਸਾਡਾ ਏਜੰਡਾ ਬਿਲਕੁਲ ਠੀਕ ਹੈਗਾ, ਪਿੰਡਾਂ ਦੀ ਡਿਵੈਲਪਮੈਂਟ ਦਾ ਕੰਮ ਰੋਕਣਾ ਨਹੀਂ ਚਾਹੀਦਾ। ਜਦ ਮੈਂ ਸੀਨੀਅਰ ਡਿਪਟੀ ਮੇਅਰ ਇਲੈਕਟ ਹੋਇਆ ਸੀਗਾ, ਉਸ ਟਾਈਮ ਵੀ ਮੈਂ ਇਹੀ ਗੱਲ ਕੀਤੀ ਸੀਗੀ ਕਿ ਜਿਹੜਾ ਹੈਗਾ ਅਸੀਂ ਜਿਹੜਾ ਪਿੰਡਾਂ ਦੇ ਏਜੰਡੇ, ਸ਼ਹਿਰ ਦੇ ਏਜੰਡੇ, ਕਲੋਨੀਆਂ ਦੇ ਏਜੰਡੇ, ਕੋਈ ਵੀ ਕਿਸੇ ਪਾਰਟੀ ਦਾ ਕੋਈ ਵੀ ਲੈ ਕੇ ਆਵੇ ਪਾਰਸ਼ਦ, ਬਿਲਕੁਲ ਅਸੀਂ ਨਾਲ ਐਗਰੀ ਹਾਂ, ਪਾਸ ਕਰਾਉਂਗੇ। ਪਰ ਅੱਜ ਜਿਹੜਾ ਦੁਰਉਪਯੋਗ ਉਹਨਾਂ ਨੇ 22 ਪਿੰਡਾਂ ਨਾਲ ਕੀਤਾ, ਇੱਦਾਂ ਥਾਪੀ ਮਾਰ ਕੇ ਕਿ ਕੋਈ ਵੀ ਏਜੰਡਾ ਜਿਹੜਾ ਪਿੰਡਾਂ ਦਾ ਪਾਸ ਨਹੀਂ ਹੋਣ ਦੇਣਾ, ਦੁਰ ਫਿੱਟੇ ਮੂੰਹ ਉਹਨੂੰ। ਮੈਂ ਆਪਣੀ ਪੰਜਾਬੀ ਭਾਸ਼ਾ 'ਚ ਕਹੂੰਗਾ ਕਿ ਉਹਨੂੰ ਪਿੰਡਾਂ ਦੇ ਵਿੱਚ ਉਹਨਾਂ ਜਨਮ ਲਿਆ, ਇੱਕ ਸਰਦਾਰ ਭਾਸ਼ਾ 'ਚ ਉਹ ਜਿਹੜੀ ਉਹ ਗੱਲ ਕਰੀ ਆ, ਅੱਜ ਉਹ ਬੋਲਿਆਗਾ, ਦੁਰ ਫਿੱਟੇ ਮੂੰਹ ਉਹਨੂੰ ਜਿਹਨੇ ਅੱਜ ਪਿੰਡਾਂ ਦਾ ਇੰਨਾ ਵਿਰੋਧ ਕੀਤਾ। ਔਰ ਦੂਸਰਾ ਇੱਕ ਸਾਡਾ ਵੀਰ ਮਲਕੀਤ ਪਟੇਲਾ ਦੀ ਯਾਦਗਾਰੀ ਦੇ ਨਾਮ 'ਤੇ ਜਿਹੜਾ ਗੇਟ ਲੱਗਿਆ ਹੋਇਆ ਹੈ, ਜਿਹੜਾ ਅੱਜ ਉਹਦੇ ਬਾਰੇ ਵੀ ਉਹ ਬੋਲੇ ਹੈ। ਕਿੰਨਾ ਭੈੜਾ ਇਹ, ਮਤਲਬ ਕਿ ਕਿੰਨਾ ਗੰਦਾ ਸੰਦੇਸ਼ ਦੇਣ ਜਾ ਰਹੇ ਹੈ ਕਿ ਇੱਕ ਸਾਡਾ ਭਾਈ ਪਾਰਸ਼ਦ ਇੱਕ ਕਿਸੇ ਇੰਸੀਡੈਂਟ 'ਚ ਜਿਹੜੀ ਡੈਥ ਹੋ ਗਈ ਸੀਗੀ, ਅੱਜ ਆਪਾਂ ਉਹ ਹੋਸ ਨੇ ਪਾਸ ਕਰਕੇ ਗੇਟ ਲਾਇਆ ਹੋਇਆ, ਉਹਦੇ ਵਿਰੁੱਧ ਹੀ ਬੋਲੇ ਕਿ ਗੇਟ ਪੱਟ ਦਿਓ, ਇੱਦਾਂ ਕਰ ਦਿਓ, ਇੱਦਾਂ ਕਰ ਦਿਓ। ਉਹਨਾਂ ਨੂੰ ਇਹ ਜਿਹੜੀ ਚੀਜ਼ਾਂ ਹੈਗੀਆਂ, ਸੱਤਾ ਉਹਨਾਂ ਨੂੰ ਬਿਲਕੁਲ ਪਚ ਨਹੀਂ ਰਹੀ। ਆਉਣ ਵਾਲੇ ਸਮਾਂ 'ਚ ਉਹ ਮੈਨੂੰ ਲੱਗਦਾ ਹੈ ਕਿ ਆਪਣੇ ਆਪ ਹੀ ਜਿਹੜੀ ਹੈਗੀ ਹੈ ਉਹ ਮੇਅਰ ਦੀ ਸੀਟ ਛੱਡ ਦੇਣਗੇ, ਕਿਉਂਕਿ ਜਿਹੜਾ 20,000 ਲੀਟਰ ਪਾਣੀ ਦਿੱਤਾ, ਅਸੀਂ ਵੀ ਕਿਹਾ ਸੀ 40,000 ਲੀਟਰ ਦੇਵਾਂਗੇ। ਤੁਹਾਨੂੰ ਪ੍ਰਧਾਨ ਜੀ ਨੇ ਦੱਸਿਆ, ਪੂਰਵ ਪ੍ਰਧਾਨ ਜੀ ਨੇ, ਸੂਦ ਸਾਹਿਬ ਨੇ, ਕਿ ਜਿਹੜੇ ਆਪਾਂ ਕਰੋੜਾਂ ਦੇ ਹਿਸਾਬ ਨਾਲ ਜਿਹੜੀ ਸਾਲ ਦੇ ਆਪਾਂ ਗੌਰਮੈਂਟ ਨੂੰ, ਪੰਜਾਬ ਗੌਰਮੈਂਟ ਨੂੰ ਪੈਸੇ ਦੇ ਰਹੇ ਹਾਂ, ਉਹ ਪੈਸੇ ਸਾਨੂੰ ਉਹ ਮਾਫ ਕਰ ਦੇਣ, ਪੰਜਾਬ ਗੌਰਮੈਂਟ ਉਹਨਾਂ ਦੀ ਹੈ। ਠੀਕ ਹੈ ਜੀ। ਅਸੀਂ ਬਿਲਕੁਲ ਜਿਹੜਾ ਹੈਗਾ 40,000 ਲੀਟਰ ਕੇ ਤੋਂ ਵੱਧ ਵੀ ਹੋ ਸਕਦਾ, ਵੱਧ ਵੀ ਕਰਾਂਗੇ। ਠੀਕ ਹੈ ਜੀ। ਇਹ ਸਾਰੇ ਉਹਨਾਂ ਦੇ ਜਿਹੜੇ ਅੱਗੇ ਲੋਕ ਸਭਾ ਦੀ ਚੋਣਾਂ ਹੈ ਉਹਦੇ ਕਰ ਰਹੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ, ਇਹ ਬਿਲਕੁਲ ਜਿਹੜਾ ਹੈਗਾ ਗਲਤ ਹੈ।
ਆਪਣੇ ਕੋਲ ਹੁਣ ਡਿਪਟੀ ਮੇਅਰ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਦੇਖਦੇ ਹਾਂ ਉਹਨਾਂ ਦਾ ਕੀ ਕਹਿਣਾ ਇਸ ਮੁੱਦੇ ਦੇ ਉੱਤੇ। ਸਰ, ਤੁਹਾਡਾ ਕੀ ਕਹਿਣਾ ਇਸ ਮੁੱਦੇ ਦੇ ਉੱਤੇ?
ਦੇਖੋ ਜੀ, ਜਿਸ ਤਰ੍ਹਾਂ ਉਹ ਕਹਿ ਰਹੇ ਕਿ 20,000 ਪਾਣੀ ਦਾ ਫ੍ਰੀ ਪਾਣੀ ਦਾ ਲੈ ਕੇ ਏਜੰਡਾ ਆਏ ਹੈ, ਪਹਿਲੀ ਗੱਲ ਤਾਂ ਉਹ ਵੈਸੇ ਹੀ ਇੱਕ ਤਾਂ ਇਸ ਸ਼ਹਿਰ ਦੀ ਪਬਲਿਕ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਅਗਰ ਅਗਰ ਜ਼ਿਆਦਾ ਗੱਲ ਹੈਗੀ ਹੈ ਤਾਂ ਉਹ ਇੱਕ ਤਰ੍ਹਾਂ ਦਾ ਆਫੀਸ਼ੀਅਲ ਏਜੰਡਾ ਲੈ ਕੇ ਆਉਣ। ਉੱਥੇ ਕਮਿਸ਼ਨਰ ਨੇ ਵੀ ਕਿਹਾ ਕਿ ਏਜੰਡਾ ਪਾਸ ਨਹੀਂ ਹੋਣਾ, ਤੇ ਅਸੀਂ ਕਹਿ ਰਹੇ ਹਾਂ ਵੀ ਅਗਰ ਸਪੋਜ਼ ਕਰੋ ਇਹ 20,000 ਕਹਿ ਰਹੇ ਤਾਂ ਅਸੀਂ 40,000 ਦੇਣ ਨੂੰ ਤਿਆਰ ਹਾਂ। ਲੇਕਿਨ
ਨਹੀਂ, ਪਰ ਹਾਊਸ 'ਚ ਤਾਂ ਏਜੰਡਾ ਪਾਸ ਹੋ ਗਿਆ।
ਦੇਖੋ, ਏਜੰਡਾ ਪਾਸ ਹੋਇਆ ਹਾਊਸ ਦੇ ਵਿੱਚ, ਏਜੰਡਾ ਪਾਸ ਦੀ ਹੋਣ ਤੱਕ ਜੇ ਸਪੋਜ਼ ਕਰੋ ਕਮਿਸ਼ਨਰ ਦੇ ਐਗਰੀਮੈਂਟ ਇੱਕ ਹੋਇਆ, ਜਿਸ ਤਰ੍ਹਾਂ ਪਾਣੀ ਦੇ ਵਿੱਚ ਵੀ ਹਾਂਜੀ 24 ਘੰਟੇ ਪਾਣੀ ਦੇਣਾ ਹੈ, ਤਾਂ ਉਸ ਪਾਣੀ ਦੇ ਵਿੱਚ ਟਰਮਸ ਐਂਡ ਕੰਡੀਸ਼ਨਸ ਬਣੀਆਂ ਵੀਆਂ, ਤੇ ਉਹ ਇਸ ਏਜੰਡੇ ਨੂੰ ਪਾਸ ਹੋਣ ਨੂੰ ਇਹ ਤਾਂ ਲੋਕਾਂ ਨੂੰ ਗੁੰਮਰਾਹ ਕਰਨ ਲਈ ਕਹਿ ਰਿਹਾ ਕਿ ਏਜੰਡਾ ਪਾਸ ਹੋਇਆ, ਏਜੰਡਾ ਪਾਸ ਹੋਇਆ। ਆਪਾਂ ਇਹ ਕਹਿ ਰਹੇ ਹਾਂ, ਇਹ ਅਗਲੇ ਹਫਤੇ 10 ਦਿਨਾਂ ਤੱਕ ਤੁਸੀਂ ਇਹ ਦੇਖ ਲਿਓ, ਇਸੇ ਮੇਅਰ ਨੇ ਰੌਲਾ ਪਾਉਣ ਲੱਗ ਪੈਣਾ ਜੀ ਹਾਂਜੀ ਅਸੀਂ ਤਾਂ ਪਾਸ ਕਰਤਾ ਲੇਕਿਨ ਉੱਪਰੋਂ ਪਾਸ ਨਹੀਂ ਹੋਇਆ, ਇਹ ਨਹੀਂ ਹੋਇਆ। ਆਪਾਂ ਇਹ ਕਹਿ ਰਹੇ ਕਿ ਇਹਦੇ 'ਚ ਦਮ ਹੈ ਵੀ ਪਾਸ ਕਰਦਾ ਤਾਂ ਆਪਾਂ 40,000 ਦੇ, ਬਾਈ ਤੂੰ 40,000 ਪਾਸ ਕਰ ਦੇ, ਅਸੀਂ ਤੇਰੇ ਨਾਲ ਖੜ੍ਹੇ ਹਾਂ।
ਨਹੀਂ, ਉਹ ਕਹਿੰਦੇ ਚੁਣਾਵੀ ਮੁੱਦਾ ਹੈਗਾ ਸਾਡਾ, 20,000 ਦਾ ਦੇਖ ਕੇ ਵੀ ਕਦੀ ਆਮ ਆਦਮੀ ਪਾਰਟੀ ਨੂੰ ਬੈਨੀਫਿਟ ਨਾ ਮਿਲ ਜੇ, ਤਾਂ ਉਹ 40,000 ਦਾ ਜਿਹੜਾ ਏਜੰਡਾ ਲੈ ਕੇ ਆਏ ਆ।
ਨਹੀਂ, ਚੁਣਾਵੀ ਮੁੱਦਾ ਉਹਨਾਂ ਦਾ ਬਣਾ ਕੇ ਫਿਰ ਲੱਗੇ ਆ। ਉਹਨਾਂ ਨੂੰ ਪਤਾ ਵੀ 2-4 ਦਿਨਾਂ ਦੇ ਵਿੱਚ ਲੱਗ ਜਾਣਾ, ਕੋਡ ਆਫ ਕੰਡਕਟ ਲੱਗ ਜਾਣਾ, ਅਸੀਂ ਪਬਲਿਕ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੀ ਜਾਈਏ 20,000 ਕਹਿ ਕੇ 20,000 ਕਰਕੇ।
ਪਰ ਉਹ 40,000 ਤੇ ਵੀ ਕੋਡ ਆਫ ਕੰਡਕਟ ਤਾਂ 40,000 ਤੇ ਵੀ ਲੱਗੇਗਾ।
ਹੁਣ ਤੁਸੀਂ ਇੱਕ ਗੱਲ ਸੁਣੋ ਛੋਟੀ ਜਿਹੀ, ਜੇ ਇਹਨਾਂ ਨੇ ਉਸ ਵੇਲੇ ਇਹ ਵੀ ਕਿਹਾ ਪਿਆ ਸੀ ਵੀ 300 ਯੂਨਿਟ ਫ੍ਰੀ ਦੇਵਾਂਗੇ, ਜਦ ਕਿ ਇਹਨਾਂ ਨੂੰ ਇਹ ਪਤਾ ਵੀ ਕਾਰਪੋਰੇਸ਼ਨ ਦੇ ਅੰਡਰ ਇਲੈਕਟ੍ਰੀਸਿਟੀ ਡਿਪਾਰਟਮੈਂਟ ਆਉਂਦਾ ਹੀ ਨਹੀਂ ਹੈ। ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਨਾ, ਤਾਂ ਅੱਜ 300 ਯੂਨਿਟ ਵੀ ਫ੍ਰੀ ਕਰਕੇ ਦੇਣ। ਇਸ ਕਰਕੇ ਸਿਰਫ ਲੋਕਾਂ ਨੂੰ ਗੁੰਮਰਾਹ ਕਰਾ ਰਹੇ, ਸਟੰਟ ਬਣਾ ਰਹੇ, ਜੋ ਚੁਣਾਵੀ ਮੁੱਦਾ ਹੈ ਉਹਨਾਂ ਨੂੰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਲੋਕਾਂ ਨੂੰ ਗੁੰਮਰਾਹ ਕਰਨ ਦੀ, ਹੋਰ ਕੁਝ ਨਹੀਂ ਇਹਨਾਂ ਦਾ ਹੈ।
ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਹੈਗੀ ਆ। ਹੋਰ ਸਾਡੇ ਨਾਲ ਬੀਜੇਪੀ ਕਾਉਂਸਲਰ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ? ਸਰ, ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਅਸੀਂ ਆਪਣੀ ਚੰਡੀਗੜ੍ਹ ਸ਼ਹਿਰ ਦੀ ਪਬਲਿਕ ਨਾਲ ਖੜ੍ਹੇ ਹਾਂ ਤੇ ਖੜ੍ਹੇ ਰਹਾਂਗੇ, ਹਮੇਸ਼ਾ ਖੜ੍ਹੇ ਰਹਾਂਗੇ। ਭਾਰਤੀ ਜਨਤਾ ਪਾਰਟੀ ਅੱਜ ਤੱਕ ਜੋ ਚੰਡੀਗੜ੍ਹ ਲਈ ਕਰਦੀ ਆਈ ਹੈ, ਜੋ ਪੂਰੇ ਦੇਸ਼ ਲਈ ਕਰਦੀ ਆਈ ਹੈ, ਉਹ ਕਹਿਣ ਦੀ ਜਾਂ ਦੱਸਣ ਦੀ ਜ਼ਰੂਰਤ ਨਹੀਂ ਹੈਗੀ, ਉਹ ਲੋਕ ਜਾਣਦੇ ਨੇ। ਪਰ ਜਿਹੜੇ ਇਹ ਝੂਠੇ ਲੋਕ, ਜਿਹੜੀ ਇਹ ਝੂਠੀਆਂ ਵਾਅਦੇ ਕਰਕੇ ਲੋਕਾਂ ਨਾਲ ਇਹ ਵੋਟਾਂ ਲੈਂਦੇ ਨੇ, ਇੱਕ ਲੋਕ ਇਹਨਾਂ ਨੂੰ ਵਿਸ਼ਵਾਸ ਤੇ ਇੱਕ ਲੋਕਾਂ ਨੂੰ ਕਿਤੇ ਨਾ ਕਿਤੇ ਵਿਸ਼ਵਾਸ ਹੁੰਦਾ ਵੀ ਚਲੋ ਇਹ ਪਾਰਟੀ ਆਈ ਹੈ, ਜੋ ਕੁਝ ਕਹਿ ਰਹੀ ਹੈ ਸ਼ਾਇਦ ਸੱਚ ਹੈ, ਵੀ ਜਿਹੜੀ ਚੀਜ਼ਾਂ ਤੋਂ ਅਸੀਂ ਪਰੇਸ਼ਾਨ ਹੈ ਉਹ ਚੀਜ਼ ਠੀਕ ਹੋਏਗੀ। ਪਰ ਨਹੀਂ, ਇਹ ਲੋਕ ਝੂਠ 'ਤੇ ਇਹਨਾਂ ਦੀ ਪਾਰਟੀ ਟਿਕੀ ਹੋਈ ਹੈ ਅਤੇ ਇਹਨਾਂ ਨੇ ਝੂਠ 'ਤੇ ਹੀ ਲੋਕਾਂ ਦਾ ਭਰੋਸਾ ਤੋੜਨਾ ਹੈ। ਜਿੱਦਾਂ ਜਿਨ੍ਹਾਂ ਨੇ ਇੱਕ ਝੂਠ ਕੀਤਾ ਹੈ ਨਾ, ਕਿ ਵੀ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ 40,000 ਲੀਟਰ ਦਾ ਪਾਣੀ ਦਾ ਅਸੀਂ ਲਿਆਉਂਦੇ ਏਜੰਡਾ, ਠੀਕ ਹੈ, ਅਸੀਂ ਤੁਹਾਡੇ ਨਾਲ ਹੈ, ਅਸੀਂ 24 ਘੰਟੇ ਫ੍ਰੀ ਪਾਣੀ ਦੇਵਾਂਗੇ 40,000 ਲੀਟਰ, ਠੀਕ ਹੈ। ਕਰੋੜੋਂ ਰੁਪਈਆ ਪੰਜਾਬ ਸਰਕਾਰ ਲੈਂਦੀ ਹੈ ਸਾਡੇ ਤੋਂ ਪਾਣੀ ਦਾ, ਹੈ ਨਾ, ਅਤੇ ਤੁਹਾਡੀ ਸਰਕਾਰ ਹੈ, ਤੁਸੀਂ ਫ੍ਰੀ ਕਰਾ ਕੇ ਲਿਆਓ, ਅਸੀਂ ਤੁਹਾਡੇ ਨਾਲ ਚੱਲਣ ਨੂੰ ਤਿਆਰ ਹੈ। ਅਸੀਂ 40,000 ਲੀਟਰ ਪਾਣੀ ਦੇਵਾਂਗੇ, ਸਾਡੇ ਸ਼ਹਿਰ ਦੇ ਲੋਕਾਂ ਦਾ ਹੋਰ ਭਲਾ ਹੋਏਗਾ 40,000 ਲੀਟਰ ਪਾਣੀ। ਪਰ ਨਹੀਂ, ਇਹਨਾਂ ਨੂੰ ਇਹ ਪਤਾ ਹੈ ਕਿ ਵੀ ਇਹ ਸਿਰਫ ਝੂਠ ਬੋਲ ਸਕਦੇ ਹੈ, ਭੋਲੀ ਭਾਲੀ ਜਨਤਾ ਨੂੰ ਗੁੰਮਰਾਹ ਕਰ ਸਕਦੇ ਹੈ, ਅਤੇ ਉਹ ਕੰਮ ਇਹ ਕਰ ਰਹੇ ਨੇ। ਜਿੱਦਾਂ
ਉਹਨਾਂ ਦਾ ਕਹਿਣਾ ਹੈ ਕਿ ਇਹ ਬੀਜੇਪੀ ਕੋਲੇ ਸੱਤਾ ਪਿਛਲੇ 7 ਸਾਲਾਂ ਤੋਂ ਹੈਗੀ ਹੈ, ਬੀਜੇਪੀ 40,000 ਲੀਟਰ ਦਾ ਏਜੰਡਾ ਹੁਣ ਤੱਕ ਕਿਉਂ ਨਹੀਂ ਲੈ ਕੇ ਆਈ? ਜਦੋਂ ਆਮ ਆਦਮੀ ਪਾਰਟੀ 20,000 ਦਾ ਲਿਆਈ ਤਾਂ ਬੀਜੇਪੀ ਨੂੰ 40,000 ਦਾ ਏਜੰਡਾ ਯਾਦ ਆ ਗਿਆ।
ਦੇਖੋ ਜੀ, ਇਹ ਗੱਲ ਇੱਦਾਂ ਹੈ ਵੀ ਇਹਨਾਂ ਨੂੰ ਸਰਾਸਰ ਪਤਾ ਹੈ ਵੀ ਇਹਨਾਂ ਦਾ ਏਜੰਡਾ ਝੂਠ ਹੈ। ਇਹ ਸਿਰਫ ਪਬਲਿਕ ਨੂੰ ਗੁੰਮਰਾਹ ਕਰਨ ਲਈ ਆਏ ਨੇ। ਇਹਨਾਂ ਦੀ ਇੱਕ ਚੀਜ਼ ਦੇਖ ਲਓ, ਜਦੋਂ ਇਲੈਕਸ਼ਨ ਲੜ ਰਹੇ ਸੀਗੇ, ਲੋਕਾਂ ਦੇ ਵਿੱਚ ਜਾਇਆ ਕਰਦੇ ਸੀਗੇ, ਇਹਨਾਂ ਦਾ ਇੱਕੋ ਹੀ ਬਿਆਨ ਸੀ। ਇਹਨਾਂ ਨੇ ਦੋ ਝੂਠ ਬੋਲੇ ਹੋਏ ਆ ਜਿਹਦੇ ਤੇ ਇਹਨਾਂ ਦੀ ਰਾਜਨੀਤੀ ਚੱਲਦੀ ਹੈ। ਭਾਵੇਂ ਦਿੱਲੀ ਲੈ ਲਓ, ਭਾਵੇਂ ਪੰਜਾਬ ਲੈ ਲਓ, ਬਿਜਲੀ ਫਰੀ ਦੇਵਾਂਗੇ, ਪਾਣੀ ਫਰੀ ਦੇਵਾਂਗੇ। ਅੱਜ ਦਿੱਲੀ ਜਾ ਕੇ ਦੇਖ ਲਓ ਤੁਸੀਂ, ਪਾਣੀ ਫਰੀ ਦੇ ਰਹੇ ਆ? ਕੀ ਬੁਰਾ ਹਾਲ ਹੈ ਲੋਕਾਂ ਦਾ, ਪੁੱਛੋ ਉੱਥੇ ਬਸਤੀਆਂ 'ਚ ਜਾ ਕੇ, ਲੋਕ ਪਾਣੀ ਵਾਲੇ ਟੈਂਕਰ 'ਚ ਲਾਈਨਾਂ ਲਾ ਕੇ ਖੜੇ ਨੇ ਸਵੇਰ ਤੋਂ ਸ਼ਾਮ ਤੱਕ। ਕੀ ਪਾਣੀ ਫਰੀ ਦੇ ਰਹੇ ਆ? ਇਹ ਸਿਰਫ ਇੱਕ ਇਹਨਾਂ ਦਾ ਝੂਠ ਹੈ। ਇਹ ਕਹਿੰਦੇ ਵੀ ਇਲੈਕਟ੍ਰੀਸਿਟੀ ਅਸੀਂ ਬਿਜਲੀ ਫਰੀ ਦੇਵਾਂਗੇ। ਪਹਿਲਾਂ ਇਹਨਾਂ ਨੂੰ ਮੂਰਖਾਂ ਨੂੰ ਇਹ ਕੋਈ ਪੁੱਛੇ ਵੀ ਇਲੈਕਟ੍ਰੀਸਿਟੀ ਕਾਰਪੋਰੇਸ਼ਨ ਦੇ ਅੰਡਰ ਆਂਦੀ, ਕਾਰਪੋਰੇਸ਼ਨ ਦੇ ਅੰਡਰ ਆਂਦੀ ਹੈ, ਇਲੈਕਟ੍ਰੀਸਿਟੀ ਕਿੱਥੋਂ ਫਰੀ ਦੇਣਗੇ? ਤੇ ਇਹ ਸਿਰਫ ਭੋਲੀ ਭਾਲੀ ਜਨਤਾ ਨੇ ਇਹਨਾਂ ਤੇ ਵਿਸ਼ਵਾਸ ਕੀਤਾ ਤੇ ਇਹ ਉਹਨਾਂ ਦਾ ਵਿਸ਼ਵਾਸਘਾਤ ਕਰ ਰਹੇ।
ਸਾਡੇ ਨਾਲ ਕੁਝ ਹੋਰ ਕਾਉਂਸਲਰ ਹੈ ਬੀਜੇਪੀ ਦੇ, ਸਾਬਕਾ ਮੇਅਰ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਦਾ ਕੀ ਕਹਿਣਾ ਹੈ। ਮੈਡਮ, ਤੁਹਾਡਾ ਕੀ ਕਹਿਣਾ ਇਸ ਮੁੱਦੇ ਤੇ?
ਵੀਰ ਜੀ, ਜਿਵੇਂ ਸਾਡੇ ਸਾਰੇ ਕਾਉਂਸਲਰ ਔਰ ਸਾਡੇ ਪ੍ਰਦੇਸ਼ ਦੇ ਅਰੁਣ ਸੂਦ ਜੀ ਨੇ ਬਿਆਨ ਦਿੱਤੇ ਹੈ, ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਪਾਣੀ ਪਿੱਛੇ ਲੜਾਈ ਹੋਏਗੀ, ਪੂਰੇ ਦੇਸ਼ 'ਚ ਪਾਣੀ ਦੀ ਕਿੱਲਤ ਹੋਏਗੀ। ਤੇ ਉਹਦੇ ਬਾਅਦ ਵੀ ਅਸੀਂ ਚੰਡੀਗੜ੍ਹ ਜੋ ਪਹਿਲਾ ਸ਼ਹਿਰ ਹੈ ਜਿੱਥੇ 24/7 ਪਾਣੀ ਦਾ ਅਸੀਂ ਪ੍ਰੋਜੈਕਟ ਲੈ ਕੇ ਆਏ। ਲੋਕਾਂ ਨੂੰ ਗੁੰਮਰਾਹ ਨਾ ਕਰੋ, ਤੁਸੀਂ ਉਹਨਾਂ ਨੂੰ ਫੈਸਿਲਿਟੀ ਦਿਓ, ਠੀਕ ਹੈ ਨਾ? ਲੋਕ ਇਹੀ ਚਾਹੁੰਦੇ ਸਾਨੂੰ 24 ਘੰਟੇ ਫ੍ਰੀ, ਮਤਲਬ ਪਾਣੀ ਫ੍ਰੀ ਨਹੀਂ ਉਹ ਕਹਿੰਦੇ, ਪਰ ਫੈਸਿਲਿਟੀ ਮਿਲੇ, ਹੈ ਨਾ? ਤੇ ਤੁਸੀਂ ਆਮ ਆਦਮੀ ਪਾਰਟੀ ਤੇ ਕਾਂਗਰਸ ਝੂਠ ਦੇ ਬੇਸ ਤੇ ਹੈ। ਇਹ ਝੂਠ ਬੋਲ ਕੇ, ਜਿਵੇਂ ਇਹਨਾਂ ਨੇ ਕਿਹਾ ਕਿ 300 ਯੂਨਿਟ ਅਸੀਂ ਬਿਜਲੀ ਫ੍ਰੀ ਦੇਵਾਂਗੇ, ਉਹ ਜਦਕਿ ਤੁਹਾਡੇ ਅੰਡਰ ਵੀ ਨਹੀਂ ਆਉਂਦਾ ਹੈਗਾ ਨਾ। ਤੇ ਤੁਸੀਂ ਹੁਣ 20,000 ਪਾਣੀ ਲੀਟਰ ਦੀ ਗੱਲ ਕਰ ਰਹੇ ਹੋ, ਫ੍ਰੀ ਦੀ ਗੱਲ ਕਰ ਰਹੇ ਹੋ। ਪਹਿਲਾਂ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਕੀ, ਜਿਵੇਂ ਅਰੁਣ ਸੂਦ ਜੀ ਨੇ ਦੱਸਿਆ ਕਿ ਪੰਜਾਬ ਤੋਂ ਅਸੀਂ ਇੰਨਾ ਪੇ ਕਰ ਰਹੇ ਹਾਂ ਉਹਨਾਂ ਨੂੰ ਪਾਣੀ ਦਾ ਨਾ, ਤੇ ਤੁਸੀਂ ਉਹ ਕਿਆ ਤੁਹਾਡੇ ਉੱਥੇ ਸਰਕਾਰ ਹੈ ਤੁਹਾਡੀ, ਤੁਸੀਂ ਫ੍ਰੀ ਕਰਾ ਸਕਦੇ ਹੋ? ਤਾਂ ਤੁਸੀਂ 20 ਕਿਉਂ 40 ਦਿਓ, ਪਹਿਲਾਂ ਤੁਸੀਂ ਉੱਥੋਂ ਫ੍ਰੀ ਕਰਵਾ ਕੇ ਦਿਖਾਓ। ਤਾਂ ਇਹਨਾਂ ਦੀ ਸਰਾਸਰ ਝੂਠ ਦੀ ਰਾਜਨੀਤੀ ਹੈ, ਝੂਠ ਦੇ ਬੇਸ ਤੇ ਇਹ ਚੱਲ ਰਹੇ ਹੈ। ਤੁਸੀਂ ਅੱਗੇ ਦੇਖੋ ਕਿ ਥੋੜਾ ਦਿਨਾਂ 'ਚ ਜਿਹੜਾ ਇਹਨਾਂ ਦਾ ਅਲਾਇੰਸ ਹੈ ਨਾ, ਇਹਨਾਂ ਨੇ ਆਪੇ ਖਿੰਡ ਜਾਣਾ।
Thank you ma'am. ਇਹ ਸੀਗੇ ਬੀਜੇਪੀ ਕਾਉਂਸਲਰਸ, ਜਿਨ੍ਹਾਂ ਦਾ ਵਿਊ ਹੈਗਾ ਵੀ ਇਹ ਰਾਜਨੀਤਿਕ ਏਜੰਡਾ ਹੈ, ਝੂਠ ਦਾ ਏਜੰਡਾ ਹੈਗਾ ਜਿਸ ਨੂੰ ਇਹ ਚਲਾਇਆ ਜਾ ਰਿਹਾ। ਹੁਣ ਦੇਖਣਾ ਇਹ ਹੈ ਵੀ ਜਿਹੜਾ ਏਜੰਡਾ ਹਾਊਸ ਵਿੱਚ ਪਾਸ ਹੋਇਆ, ਅੱਗੇ ਲੋਕ ਸਭਾ ਦੇ ਇਲੈਕਸ਼ਨ ਹੈਗੇ ਆ, ਲੋਕ ਸਭਾ ਦੇ ਇਲੈਕਸ਼ਨ ਤੋਂ ਪਹਿਲੇ ਇਹ ਜਿਹੜਾ ਏਜੰਡਾ ਇਹ ਲਾਗੂ ਹੋ ਪਾਉਂਦਾ ਜਾਂ ਨਹੀਂ, ਔਰ ਲੋਕ ਸਭਾ ਇਲੈਕਸ਼ਨ 'ਚ ਇਹ ਏਜੰਡਾ ਕੀ ਰੂਪ ਲੈਂਦਾ, ਇਹ ਆਉਣ ਵਾਲਾ ਸਮੇਂ ਦੱਸੇਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਜਗਜੀਤ ਦੇ ਨਾਲ, Dainik Savera TV ਲਈ ਚੰਡੀਗੜ੍ਹ ਤੋਂ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।